ਪੰਜਾਬ ਦੇ ਵਿੱਚ ਇੱਕ ਜੂਨ ਨੂੰ ਵੋਟਾਂ ਹੋਣ ਜਾ ਰਹੀਆਂ ਨੇ। ਇਹਨਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਸਿਆਸਤ ਪੂਰੀ ਤਰ੍ਹਾਂ ਦੇ ਨਾਲ ਗਰਮਾਈ ਹੋਈ ਹੈ। ਇਸ ਦੇ ਚਲਦੇ ਵੱਖ-ਵੱਖ ਪਾਰਟੀਆਂ ਨੇ ਪੂਰਾ ਜ਼ੋਰ ਲਗਾਇਆ ਹੈ ਤੇ ਹਰ ਇੱਕ ਪਾਸਿਓਂ ਲੋਕ ਆਪਣੇ ਸਟਾਰ ਪ੍ਰਚਾਰਕ ਬਣਾ ਕੇ ਪੰਜਾਬ ਦੇ ਵਿੱਚ ਲੈ ਕੇ ਆਉਂਦੇ ਪਏ ਨੇ। ਇਸ ਦੇ ਚਲਦੇ ਸ਼੍ਰੀ ਦਰਬਾਰ ਸਾਹਿਬ ਜਿੱਥੇ ਵੱਡੀ ਸੰਖਿਆ ਦੇ ਵਿੱਚ ਸ਼ਰਧਾਲੂ ਮੱਥਾ ਟੇਕਣ ਵਾਸਤੇ ਆਉਂਦੇ ਨੇ, ਉੱਥੇ ਹੀ ਅੱਜ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਪਤਨੀ ਸੁਨੀਤਾ ਕੇਜਰੀਵਾਲ ਵੀ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣ ਲਈ ਪਹੁੰਚੇ। ਫਿਰ ਉਹਨਾਂ ਨੇ ਉੱਥੇ ਸਾਰਿਆਂ ਦੇ ਭਲੇ ਦੇ ਵਾਸਤੇ ਅਰਦਾਸ ਕੀਤੀ ਤੇ ਇੱਕ ਜੂਨ ਨੂੰ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਹੋਣ ਵਾਲੀਆਂ ਨੇ। ਆਮ ਆਦਮੀ ਪਾਰਟੀ ਲਗਾਤਾਰ ਆਪਣੇ ਉਮੀਦਵਾਰਾਂ ਦੇ ਪੱਖ ਵਿੱਚ ਪ੍ਰਚਾਰ ਕਰਦੀ ਨਜ਼ਰ ਆ ਰਹੀ ਹੈ। ਉਹਨਾਂ ਦੇ ਵਿੱਚ ਸੁਨੀਤਾ ਕੇਜਰੀਵਾਲ ਵੀ ਸਟਾਰ ਪ੍ਰਚਾਰਕ ਬਣ ਕੇ ਸਟਾਰ ਚੋਣਾਂ ਵਿੱਚ ਆਮ ਆਦਮੀ ਪਾਰਟੀ ਦੀ ਪ੍ਰਚਾਰਕ ਤੇ ਅੱਜ ਅੰਮ੍ਰਿਤਸਰ ਵਿਖੇ ਪਹੁੰਚ ਕੇ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਿਆ। ਦੱਸ ਦਈਏ ਕਿ ਇੱਕ ਪਾਸੇ ਅਰਵਿੰਦ ਕੇਜਰੀਵਾਲ ਵੀ ਪੰਜਾਬ ਦੇ ਦੌਰੇ ਤੇ ਨੇ ਤੇ ਉੱਥੇ ਹੀ ਪੰਜਾਬ ਦੇ ਵੱਖ-ਵੱਖ ਲੋਕ ਸਭਾ ਖੇਤਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੇ ਪੱਖ ਦੇ ਵਾਸਤੇ ਪ੍ਰਚਾਰ ਕਰਦੇ ਪਏ ਨੇ ਤੇ ਦੂਜੇ ਪਾਸੇ ਹੁਣ ਅਰਵਿੰਦ ਕੇਜਰੀਵਾਲ ਦੀ ਪਤਨੀ ਸੁਨੀਤਾ ਕੇਜਰੀਵਾਲ ਵੀ ਪੰਜਾਬ ਦੇ ਵਿੱਚ ਆਏ ਹੋਏ ਨੇ ਤੇ ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿੱਚ ਮੱਥਾ ਟੇਕਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਮੀਦਵਾਰਾਂ ਦੇ ਪੱਖ ਦੇ ਵਿੱਚ ਵੀ ਪ੍ਰਚਾਰ ਕਰਨਗੇ। ਸੋ ਤੁਸੀਂ ਵੀ ਵੇਖੋ ਇਹ ਤਸਵੀਰਾਂ।
ਪਿੱਛੇ ਰਹਿਣਾ। ਤੁਰੇ ਜਾ, ਤੁਰੇ ਜਾ, ਖੁੱਲ ਕੇ ਤੁਰੇ ਜਾ ਮੇਰਾ ਵੀ ਖੁੱਲ ਕੇ। ਉਹਨਾਂ ਉਹਨਾਂ ਦੂਰ ਜਾਣਾ ਹੋਣਾ।
ਕਿੱਧਰ ਹੈ?
ਇੱਕ ਫੋਟੋ ਕਰਵਾ ਦਈਏ ਯਾਰ।
ਬਾਰ ਬਾਰ ਆ ਜਾਂਦੇ ਭਾਈ।
ਬਸ ਲਾਸਟ ਸ਼ੋਟ ਹੈ।
ਸ਼ਾਰਟ ਸੋ ਕਰੇਂਗੇ ਨਾ ਭਾਈ।
ਮੈਂ ਕੀਤਾ ਉਹੀ ਕਹਿ ਥੋੜਾ ਉਹ ਅੱਗੇ ਕਰੋ, ਫੇਰ ਗਰਮੀ ਜਾਏ ਹੋਏ।
ਯਾਰ, ਸਾਈਡ ਤੇ ਦਿਓ ਯਾਰ।
ਉਹ ਅੱਗੇ ਜਾ ਕੇ ਗੱਡੀ ਕੋ ਨਾ ਮਾਰ ਯਾਰ, ਉਹ ਅੱਗੇ ਜਾ ਕੇ ਟਾਟ ਤੇ ਆ ਜਾਓ, ਆ ਜਾਓ ਅੱਗੇ ਜਾ ਕੇ। ਗਰਮੀ ਬੜੀ ਬਹੁਤ, ਕਰਵਾ ਦਿੰਦੇ, ਕਰਵਾ
ਉਹ ਰਿਕਾਰਡ ਲਾ ਕੇ ਰੱਖ ਯਾਰ।
ਉਹ ਕਰਵਾ।
ਦੇਣਾ ਚਾਚਾ ਜੀ, ਕਰਵਾ ਦੇਣਾ। ਨਾ ਕਾਹਲੀ ਕਰੋ, ਕਰਵਾ ਦੇਣਾ।
ਤੂੰ ਚੱਲ ਤਾਰ ਦੇ ਵਿੱਚੋਂ ਦੀ।
ਸਰ, ਗੱਡੀ 'ਚ ਨਹੀਂ ਹੋਣੀ, ਏਦਾਂ ਕਰਾ ਲਓ, ਇੱਥੇ ਕਰਾ ਲਓ ਰੋਕ ਕੇ।
ਸਰ, ਉਹ ਤਾਂ ਬੋਲਣ ਦੇ ਤੁਸੀਂ। ਉਹ ਬੋਲਣ ਦੇ ਆ ਰਹੇ, ਮੈਮ ਆ ਰਹੇ ਨੇ। ਇਹ ਕੀ ਸਰ, ਉਹ ਤਾਂ ਬੋਲਣ ਦੇ। ਚੰਗੀ ਭਲੀ ਬਾਈਟ ਮੈਮ ਕਰਨ ਲੱਗੇ ਸੀ।
ਹੁਣ ਨਹੀਂ ਹੋਣੀ।